ਲੈ ਵੀ ਆਪਾਂ ਪਹੁੰਚਿਆ ਮਲੇਰਕੋਟਲੇ ਬੱਕਰਾ ਮੰਡੀ 'ਚ। ਆ ਬਾਈ ਕੋਲੇ ਆ ਬੱਕਰੇ ਦਾ ਨਸਲ ਦੱਸ ਬਾਈ ਕਿਹੜਾ?
ਇਹ ਅੰਮ੍ਰਿਤਸਰੀ ਹੈ ਜੀ।
ਅੰਬਰਸਰੀਆ, ਇਹਨੂੰ ਸ਼ੇਰਾ ਕਹਿੰਦੇ ਨੇ, ਹੈਂ?
ਸ਼ੇਰਾ, ਹਾਂ।
ਸ਼ੇਰਾ ਬੱਕਰਾ ਦੇਖੋ ਕੱਦ ਕੁੱਦ ਤੁਸੀਂ। ਅੱਛਾ, ਕਿਹੜਾ ਪਿੰਡ ਆ ਬਾਈ?
59 ਐਫ ਹੈ ਜੀ, ਕਰਨਪੁਰ, ਰਾਜਸਥਾਨ।
ਮੋਬਾਈਲ ਨੰਬਰ ਬੋਲ ਦੇ ਵੀਰੇ।
9414476585।
ਇੱਕ ਵਾਰੀ ਹੋਰ ਬੋਲ ਦੇ।
9414476585।
ਦੇਖੋ ਬੱਕਰਾ ਬਹੁਤ ਸੋਹਣਾ ਬਾਈ, ਕੱਦ ਕੁੱਦ।
ਆ ਜੀ, ਆ ਬਰੀਡ ਹੈ ਜੀ ਆਹ।
ਹੈਂ?
ਆ ਬਰੀਡ ਹੈ, ਬਰੀਡ।
ਬਰੀਡਲ।
ਹਾਂ, ਬਰੀਡ।
ਠੀਕ ਆ। ਇਹ ਵੀ ਬਹੁਤ ਸੋਹਣਾ ਬੱਕਰਾ ਦੇਖੋ।
ਹਾਂਜੀ।
ਡੱਬ ਖੜੱਬਾ। ਬਾਕੀ ਆ ਖੜੇ ਨੇ ਬਾਈ ਕੋਲੇ।
ਇਹਨਾਂ ਦੇ ਲੱਗ ਚੁੱਕਿਆ ਜੀ 25-25 ਹਜ਼ਾਰ ਰੁਪਏ ਇਹਨਾਂ ਦਾ।
ਅੱਛਾ, 25-25 ਹਜ਼ਾਰ ਰੁਪਏ ਲੱਗ ਗਿਆ।
ਹਾਂ, ਬਰੀਡ ਦਾ ਜੀ।
ਬਰੀਡਲਾਂ ਦਾ।
ਹਾਂ।
ਬਾਈ ਕਹਿੰਦਾ 25-25 ਹਜ਼ਾਰ ਰੁਪਏ ਲੱਗ ਗਿਆ ਬਾਈ ਬਰੀਡਲਾਂ ਬੱਕਰਾਂ ਤੇ ਇਹਨਾਂ ਤੇ।
ਹਾਂਜੀ।
ਬੱਕਰੇ ਬਹੁਤ ਸੋਹਣੇ ਨੇਗੇ। ਐਂ ਦੇਖੋ ਤੁਸੀਂ ਕਹੇ ਜਿਹੇ ਪਏ ਨੇ, ਚਿੱਟੇ ਦੁੱਧ ਵਰਗੇ ਕਾਲੇ ਡੱਬ ਖੜੱਬੇ। ਆਹ ਸ਼ੇਰਾ ਖੜਾ ਇੱਧਰ।
ਆ ਸ਼ੇਰਾ 59 ਦਾ ਸ਼ੇਰਾ।
ਹਾਂ।
ਕਰਨਪੁਰ, ਰਾਜਸਥਾਨ।
ਅੱਛਾ, ਤੇ ਕਾਹ ਦੰਦ ਆ ਵੀਰੇ ਇਹ?
ਛੇ ਦੰਦੀ ਹੈ।
ਛੇ ਦੰਦ ਆ।
ਹਾਂਜੀ।
ਚੱਪੇ ਸਿੰਗਾਂ ਚ ਆ ਬਾਈ, ਤੇ ਕੰਨ ਦੇਖੋ, ਪਰੌਂਠਿਆਂ ਵਰਗੇ ਕੰਨ ਨੇ। ਬਾਕੀ ਕੱਦ ਕੁੱਦ ਦੇਖੋ, ਭਰਮਾ ਬੱਕਰਾ ਪੂਰਾ ਨਿੱਗਰ। ਕਿੰਨੇ ਕੁਆਂਟਲ ਦਾ ਹੋਊ ਤੇਰੇ ਹਿਸਾਬ ਨਾਲ?
ਇਹ ਭਾਈ ਸਾਹਿਬ 1 ਕੁਇੰਟਲ 7 ਕਿਲੋ ਦਾ ਹੈ।
1 ਕੁਆਂਟਲ 7 ਕਿਲੋ ਦਾ ਕਹਿੰਦਾ ਬਾਈ ਕਹਿੰਦਾ। ਦੇਖੋ ਬਾਈ, ਵਜ਼ਨ ਬਹੁਤ ਆ ਬੱਕਰੇ ਦਾ, ਪੂਰਾ ਪਾਲਿਆ ਹੋਇਆ ਬੱਕਰਾ ਗਾ, ਐ ਨੀਗਾ ਸ਼ੌਂਕ ਨਾਲ, ਵਧੀਆ ਬੱਕਰਾ। ਵੀਡੀਓ ਵਧੀਆ ਲੱਗੀ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਬੱਗਾ PB19 ਦੇਖੀ ਚੱਲੋ ਤੁਸੀਂ, ਤੁਹਾਨੂੰ ਦਿਖਾਉਂਦੇ ਆ। ਬੱਕਰੇ ਬਹੁਤ ਘੈਂਟ ਨੇ। ਆਹ ਦੇਖੋ, ਇਹਨਾਂ ਤੇ ਲੱਗਿਆ ਜੀ 25-25 ਹਜ਼ਾਰ ਰੁਪਇਆ ਛੋਟਿਆਂ ਤੇ ਨਾਲੇ। ਬਾਈ ਕਹਿੰਦਾ ਲੱਗ ਚੁੱਕਿਆ, ਹਜੇ ਅਸੀਂ ਵੇਚਣੇ ਨਹੀਂ, ਵੇਚਾਂਗੇ ਕਹਿੰਦੇ। ਵਧੀਆ।
ਬਰੀਡ ਵਾਸਤੇ ਹੁੰਦੇ ਆ ਜੀ ਆਹ।
ਹੈਂ?
ਬਰੀਡ ਵਾਸਤੇ ਹੈ ਇਹ।
ਅੱਛਾ, ਬਰੀਡ ਵਾਸਤੇ ਨੇ ਬਾਈ ਕਹਿੰਦਾ, ਬਰੀਡ ਵਾਸਤੇ ਨੇ ਇਹ।
ਹਾਂਜੀ।
ਇਹ ਗੱਲ ਠੀਕ ਹੈਗੀ। ਓਕੇ ਜੀ, thank you, ਧੰਨਵਾਦ।